ਜਾਣੋ ਕਿਸ ਦਿਨ Release ਹੋਵੇਗੀ ਯੋਯੋ Honey Singh ਦੀ documentary. ਇਸ ਦੇ ਵਿੱਚ ਕੀ ਕੁਝ ਹੋਣ ਵਾਲਾ ਹੈ ਖਾਸ? ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ dainiksavera ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਇੰਡੀਆ ਦੇ most poplar rapper singer Yo Yo Honey Singh ਦੇ ਬਾਰੇ, ਜੋ ਕਿ ਅਕਸਰ ਆਪਣੀ ਪਰਸਨਲ ਜ਼ਿੰਦਗੀ ਤੇ ਪ੍ਰੋਫੈਸ਼ਨਲ ਜ਼ਿੰਦਗੀ ਕਰਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੇ ਨੇ। ਇਸ ਰੈਪਰ ਦੀ ਗੱਲ ਕਰੀਏ ਤੇ ਇਹਨਾਂ ਨੂੰ ਸੋਸ਼ਲ ਮੀਡੀਆ ਉੱਤੇ ਸੋਲਾਂ ਮਿਲੀਅਨ ਤੋਂ ਵੱਧ ਲੋਕ ਫੋਲੋ ਕਰਦੇ ਨੇ ਤੇ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਰੈਪਰ ਦੀ ਇੰਡੀਆ ਦੇ ਵਿੱਚ ਕਿੰਨੀ ਵੱਡੀ ਫੈਨ ਫੋਲੋਇੰਗ ਹੈ। ਇਹਨਾਂ ਦਾ ਕ੍ਰੇਜ਼ ਜੋ ਆ ਅੱਜ ਦੇ ਟਾਈਮ ਦੇ ਵਿੱਚ ਵੀ ਪੂਰਾ ਬਰਕਰਾਰ ਹੈ। ਲੋਕ ਇਹਨਾਂ ਦੇ ਗਾਣਿਆਂ ਨੂੰ ਸੁਣਨਾ ਪਸੰਦ ਕਰਦੇ ਆ, ਅਕਸਰ ਇਹਨਾਂ ਦੇ ਗਾਣਿਆਂ ਦੀ ਉਡੀਕ ਕਰਦੇ ਆ। ਤਾਂ ਦੱਸ ਦਈਏ ਕਿ ਇਹਨਾਂ ਦੀ ਪ੍ਰੋਫੈਸ਼ਨਲ ਜ਼ਿੰਦਗੀ ਤਾਂ ਕਾਫੀ ਲਾਈਮਲਾਈਟ 'ਚ ਰਹੀ ਹੈ, ਪਰ ਇਹਨਾਂ ਦੀ ਪਰਸਨਲ ਜ਼ਿੰਦਗੀ ਵੀ ਕਾਫੀ ਸੁਰਖੀਆਂ ਦੇ ਵਿੱਚ ਰਹੀ ਹੈ, ਕਾਫੀ ਕੰਟਰੋਵਰਸ਼ੀਅਲ ਰਹੀ ਹੈ, ਜਿਸ ਕਰਕੇ ਗਾਇਕ ਰੈਪਰ ਜੋ ਆ ਹਮੇਸ਼ਾ ਸੁਰਖੀਆਂ ਦੇ ਵਿੱਚ ਰਹੇ ਆ। ਤਾਂ ਫੈਨਸ ਜੋ ਆ ਅਕਸਰ ਆਪਣੀ ਜੋ ਉਹਨਾਂ ਦੇ ਆਈਡਲ ਹੁੰਦੇ ਜਾਂ ਫੇਵਰੇਟ ਹੁੰਦੇ ਆ, ਉਹਨਾਂ ਦੀ ਜ਼ਿੰਦਗੀ ਬਾਰੇ ਅਕਸਰ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਇਸ ਜੋ ਇਸ ਗਾਇਕ ਹੈ, ਸਿੰਗਰ ਹੈ, ਆਰਟਿਸਟ ਹੈ, ਇਸ ਦੀ ਪਰਸਨਲ ਜ਼ਿੰਦਗੀ ਦੇ ਵਿੱਚ ਕੀ ਕੁਝ ਚੱਲ ਰਿਹਾ। ਤਾਂ ਹੁਣ ਜਿਹੜੇ ਵੀ ਯੋਯੋ Honey Singh ਦੇ ਫੈਨਸ ਹੈ, ਉਹਨਾਂ ਨੂੰ ਮੰਨਦੇ ਆ, ਉਹਨਾਂ ਦੀ ਜੋ ਇੱਕ ਜੋ ਕਿਉਰਿਓਸਿਟੀ ਹੈ ਖਤਮ ਹੋਣ ਵਾਲੀ ਹੈ, ਕਿਉਂਕਿ ਰੈਪਰ ਦੇ ਵੱਲੋਂ ਜਲਦ ਹੀ ਆਪਣੀ documentary ਜੋ ਆ Release ਕਰ ਦਿੱਤੀ ਜਾਵੇਗੀ। ਇਹ documentary ਜੋ ਆ netflix ਦੇ ਉੱਤੇ Release ਹੋਣ ਵਾਲੀ ਹੈ, ਜਿਸ ਦਾ ਨਾਮ ਫੇਮਸ ਹੈ। ਤਾਂ ਇਸ ਦੇ ਵਿੱਚ ਬਹੁਤ ਕੁਝ ਖਾਸ ਦੇਖਣ ਨੂੰ ਮਿਲੇਗਾ। ਤਾਂ ਦੱਸ ਦਈਏ ਕਿ ਇਹ documentary ਫਿਲਮ ਦਾ ਐਲਾਨ ਜੋ ਆ ਕੁਝ ਟਾਈਮ ਪਹਿਲਾਂ ਹੀ netflix ਉੱਤੇ ਕੀਤਾ ਗਿਆ ਸੀਗਾ। ਇਸ ਦੇ ਨਾਲ ਹੀ ਅੱਜ ਯੋਯੋ Honey Singh ਫੇਮਸ ਦੀ ਪ੍ਰੀਮੀਅਰ ਡੇਟ ਦਾ ਵੀ ਐਲਾਨ ਕਰ ਦੇਣਗੇ। ਜੇਕਰ ਤੁਸੀਂ ਵੀ Honey Singh ਦੀ ਜ਼ਿੰਦਗੀ ਨਾਲ ਜੁੜੇ ਕੁਝ ਅਨਫਿਲਟਰਡ ਅਣਸੁਣੇ ਹੋਏ ਕਿੱਸੇ ਜਾਣਨਾ ਚਾਹੁੰਦੇ ਹੋ ਤਾਂ netflix ਜਲਦ ਹੀ ਤੁਹਾਨੂੰ ਇਹ ਸੁਨਹਿਰੀ ਮੌਕਾ ਦੇਣ ਜਾ ਰਿਹਾ ਹੈ। ਕੁਝ ਸਮਾਂ ਪਹਿਲਾਂ ਹੀ netflix ਨੇ ਯੋਯੋ Honey Singh ਦੀ ਫੇਮਸ ਦੀ ਰਿਲੀਜ਼ਿੰਗ ਡੇਟ ਦਾ ਐਲਾਨ ਕਰ ਦਿੱਤਾ ਸੀ। ਇਹ documentary ਵੀਹ ਦਸੰਬਰ ਨੂੰ netflix ਦੇ ਉੱਤੇ ਸਟ੍ਰੀਮ ਕੀਤੀ ਜਾਵੇਗੀ, ਜਿਸ ਨੂੰ ਸ਼ੇਅਰ ਕਰਦੇ ਹੋਏ ਲਿਖਿਆ ਗਿਆ, ਜਿਸ ਨਾਮ ਨੂੰ ਤੁਸੀਂ ਜਾਣਦੇ ਹੋ ਉਹ ਕਹਾਣੀ ਜੋ ਤੁਸੀਂ ਨਹੀਂ ਜਾਣਦੇ ਹੋ। ਇੱਕ ਅਜਿਹੇ ਦਿੱਗਜ ਅਤੇ ਵਿਕਾਸ ਦੇ ਗਵਾਹ ਬਣੋ ਜਿਸ ਨੇ ਭਾਰਤ ਸੰਗੀਤ ਦਾ ਚਿਹਰਾ ਹਮੇਸ਼ਾ ਲਈ ਬਦਲ ਦਿੱਤਾ ਸੀ। ਵੀਹ ਦਸੰਬਰ ਨੂੰ netflix ਉੱਤੇ ਦੇਖੋ ਯੋਯੋ Honey Singh ਦੀ ਫੇਮਸ documentary. ਤੁਹਾਨੂੰ ਦੱਸ ਦਈਏ ਕਿ ਇਹ documentary ਨੂੰ ਮੋਜ਼ੇਸ ਸਿੰਘ ਦੇ ਵੱਲੋਂ ਡਾਇਰੈਕਟ ਕੀਤਾ ਗਿਆ ਅਤੇ ਆਸਕਰ ਜੇਤੂ ਗੁਨੀਤ ਮੋਂਗਾ ਵੱਲੋਂ ਇਸ ਦਾ ਨਿਰਮਾਣ ਕੀਤਾ ਗਿਆ। ਇਹ ਫਿਲਮ ਯੋਯੋ Honey Singh ਦੇ ਸਟਰਗਲ, ਉਭਾਰ, ਪਤਨ, ਡਿਪਰੈਸ਼ਨ ਅਤੇ industry ਦੇ ਵਿੱਚ ਵਾਪਸੀ ਦੇ ਕੁਝ ਦਿਲਚਸਪ ਝਲਕੀਆਂ ਨੂੰ ਸਾਂਝਾ ਕਰੇਗੀ, ਜਿੱਥੇ ਉਹਨਾਂ ਦੀ ਜ਼ਿੰਦਗੀ ਵਿੱਚ ਪਿਆਰ, ਦਰਦ, ਪਰਿਵਾਰ, ਸਫਲਤਾ, ਅਸਫਲਤਾ, ਮਾਨਸਿਕ ਸਿਹਤ ਤੋਂ ਲੈ ਕੇ ਫੇਮ ਦੀ ਕੀਮਤ ਤੱਕ ਸਭ ਕੁਝ ਸਾਹਮਣੇ ਆਵੇਗਾ।
ਸੰਭਵ ਹੈ ਕਿ ਇਸ documentary ਫਿਲਮ 'ਚ ਕੁਝ ਦਿਲਚਸਪ ਖੁਲਾਸੇ ਵੀ ਹੋ ਸਕਦੇ ਨੇ, ਕਿਉਂਕਿ ਫੈਨਸ ਅਕਸਰ ਜੋ ਆ ਯੋ ਯੋ Honey Singh ਨੂੰ ਸੁਣਨਾ, ਦੇਖਣਾ ਪਸੰਦ ਕਰਦੇ ਤੇ ਉਹਨਾਂ ਦੀ ਪਰਸਨਲ ਜ਼ਿੰਦਗੀ ਵੀ ਕਾਫੀ ਉਤਾਰ ਚੜ੍ਹਾਅ ਭਰੀ ਰਹੀ ਹੈ, ਕਿਉਂਕਿ ਉਹਨਾਂ ਦੇ ਵੱਲੋਂ ਇੱਕ ਟਾਈਮ ਦੇ ਉੱਤੇ ਜੋ ਸੀਗਾ ਗਾਇਬ ਹੋ ਗਏ ਸੀ industry ਦੇ ਵਿੱਚੋਂ, ਬਾਈਪੋਲਰ ਦਾ ਸ਼ਿਕਾਰ ਹੋਏ ਸੀਗੇ, ਡਿਪਰੈਸ਼ਨ ਦੇ ਵਿੱਚ ਸੀਗੇ, ਇਸ ਕਰਕੇ ਉਹ industry ਤੋਂ ਗਾਇਬ ਸੀਗੇ। ਤੇ ਉਹਨਾਂ ਦੇ ਵੱਲੋਂ ਜਦੋਂ ਵਾਪਸੀ ਕੀਤੀ ਗਈ ਸੀਗੀ ਤਾਂ ਹਰ ਕੋਈ ਇਹ ਜਾਣਨਾ ਚਾਹੁੰਦਾ ਸੀ ਕਿ Honey Singh ਆਖਿਰਕਾਰ ਕਿੱਥੇ ਸੀ। ਤਾਂ ਉਹਨਾਂ ਦੇ ਵੱਲੋਂ ਹਾਲਾਂਕਿ ਦੱਸਿਆ ਵੀ ਗਿਆ, ਪਰ ਇਸ documentary 'ਚ ਸਾਨੂੰ ਹੋਰ ਬਹੁਤ ਕੁਝ ਇੰਟਰਸਟਿੰਗ ਜੋ ਆ ਵੇਖਣ ਨੂੰ ਮਿਲੇਗਾ। ਸੋ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨਿਆ ਦਿਓ ਇਜਾਜ਼ਤ ਤੇ ਵੇਖਦੇ ਰਹੋ dainiksavera ਟੀਵੀ।